ਲੈ ਕਿੰਨੀ ਸੋਹਣੀ ਚੱਲਦੀ ਹੈ ਤਨਵੀਰ ਓਏ, ਬਹੁਤ ਤੇਜ਼ ਹਵਾ ਗਈ। ਵਾਹਿਗੁਰੂ, ਕਿੰਨਾ ਸੋਹਣਾ ਮੌਸਮ ਹੋ ਗਿਆ ਹਨਾ। ਸਹੀ ਗੱਲ ਆ ਬਈ, ਆਹ ਪਹਿਲਾਂ ਹੀ ਪਤਾ ਕਰਕੇ ਦੱਸ ਹੀ ਦਿੰਦੇ ਨੇ, ਦੱਸਿਆ ਹੋਇਆ ਨਾ ਪੰਜ ਤੋਂ ਸੱਤ।
ਪੰਜ ਤੇ ਸੱਤ।
ਹਾਂ, ਤੇ ਫਿਰ ਇਹਦੇ ਥੱਲੇ ਕੀ ਆ ਉੱਪਰ ਆਈ ਹੋਈ? ਅੱਛਾ, ਲਸਣ। ਹਾਂਜੀ, ਕਿਆ ਦਿਨ ਲੱਗ ਰਿਹਾ। ਚੱਕੀ ਬੁਰੀ ਹਰਮਨ ਗਈ, ਚੱਕੀ ਬੁਰੀ ਲੈ ਮੈਂ ਲੈ ਮੈਂ ਚੱਕਦਾ ਖੜੀ ਫੋਨ ਚੱਕੀ ਬੁਰੀ। ਓਏ ਹਰਮਨ, ਹੈਲੋ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰੇ ਸਵੇਰੇ ਟਾਈਮ ਹੋ ਗਿਆ ਛੇ, ਸਾਢੇ ਛੇ ਹੋ ਗਏ। ਚਾਚਾ ਖੇਤ ਜਾ ਰਿਹਾ? ਵਧੀਆ, ਠੰਡੇ ਠੰਡੇ ਹੈ ਨਾ। ਸਵੇਰੇ ਸਵੇਰੇ ਉੱਠੇ ਮੌਸਮ ਦੇਖੋ ਕਿੰਨਾ ਸੋਹਣਾ, ਠੰਡੀ ਠੰਡੀ ਜਿਹੀ ਹਵਾ। ਕੱਲ ਇੰਨੀ ਗਰਮੀ ਬਹੁਤ, ਠੰਡ ਹੋ ਗਈ, ਵਧੀਆ ਹੋ ਜੇ ਠੰਡ ਸੱਚੀ, ਆਰਾਮ ਜਾਊਗਾ ਹੁਣ ਤਾਂ। ਚੇਂਜ ਹੋ ਗਿਆ, ਹਵਾ ਵੀ ਠੰਡੀ ਆ।
ਫਰਕ
ਚਿੜੀਆਂ ਬੋਲਦੀਆਂ ਨੇ ਸੋਹਣੀ।
ਹੁੰਦਾ ਨਹਿਰ ਜੀ ਕਰਕੇ।
ਹਾਂ, ਨਹਿਰ ਕਰਕੇ ਚਿੜੀਆਂ ਵੀ ਕਹਿੰਦੇ ਹੁੰਦੇ, ਜਾਨਵਰ ਵੀ। ਸ਼ੁਕਰ ਆ ਠੰਡ ਹੋਈ ਅੱਜ ਮਾੜੀ ਮੋਟੀ ਹਨਾ। ਸ਼ੁਕਰ ਆ, ਸ਼ੁਕਰ ਆ ਰੱਬ ਦਾ। ਤਨਵੀਰ ਹੈ, ਲਾਈਟ ਵੀ ਵਗ ਗਈ, ਪ੍ਰੈਸ ਕਰਨੀ ਆ ਸਾਰਿਆਂ ਨੇ ਆਪਣੇ ਨੇ। ਲਾਈਟ ਵੀ ਚਲੀ ਗਈ ਉਹਦੇ, ਰੱਬ ਦਾ ਸ਼ੁਕਰ ਕਰਦੇ ਵੀ ਠੰਡੀ ਹਵਾ ਗਈ।
ਆਊਗੀ ਲਾਈਟ ਤਾਂ ਆ ਜਾਊਗੀ। ਵੈਸੇ ਆਪਣੀ ਗਲਤੀ ਖਰਾਬ ਨਹੀਂ ਕਰਨੀ ਨਾ,
ਹੋਰ ਕਿਤੇ ਨਹੀਂ, ਇੱਕ ਦਿਨ ਪਹਿਲਾਂ ਚਾਹੀਦਾ ਵੀ ਵੇ ਬੈਠਾ।
ਸਹੀ ਗੱਲ ਆ ਨਾ।
ਮੈਂ ਕਹਿੰਦੀ ਅਰੇ ਮੇਰਾ ਦਿਮਾਗ ਕਿਹੜੀ ਗੱਲ ਨਹੀਂ।
ਪਰ ਤੇ ਆਈ ਹੋਈ ਗੱਲ ਹੁੰਦੀ ਮੇਰੇ ਨਾਲ, ਉੱਥੇ ਵੀ ਆਈ ਹੁੰਦੇ ਨੇ, ਨਾ ਕਰਨ ਨਾ ਲਾਈਟ ਜਾਂਦੀ ਜਾਂਦੀ ਆ। ਅਸੀਂ ਮੇਰਾ ਸੂਟ ਘਰੇ ਸੀ, ਜੇ ਪ੍ਰੈਸ ਦੀ ਲੋੜ ਨਹੀਂ।
ਸਾਡੇ ਨਾਲ।
ਸਾਡੇ ਨਵੇਂ ਨੇ ਇਹਨਾਂ ਦੇ ਕਰਨੀ ਪਊ। ਚੱਲ ਕਿਤੇ ਤਾਂ ਹੋ ਗਈ ਏ।
ਉਹ ਆਪਣੇ ਉਹ ਵੀ ਹੈਗੀ ਕੋਲੇ ਵਾਲੀ,
ਬਸ ਹੋ ਲਿਆ ਦਾ ਕੰਮ ਚਲਾ ਲਾਂਗੇ। ਕਿਉਂ ਖੜਿਆ ਨਹੀਂ ਗਿਆ?
ਬੁਲਾਉਂਦੀਆਂ ਨੇ ਪਰਾਂ ਬਾਹਮਣ ਬਾਣੀ
ਬੈਠ ਗਈ ਜਾ।
ਨਹੀਂ, ਇਨਵੇਟਰ ਤੇ ਚੱਲਦੀ ਨਹੀਂ ਪ੍ਰੈਸ।
ਆਪਣੇ ਨਾ ਇਨਵਰਟਰ ਚੱਲਦੀ
ਹਾਂ, ਇਨਵੇਟਰ ਤੇ ਨਹੀਂ ਪ੍ਰੈਸ ਚੱਲਦੀ ਕਿਸੇ ਦੇ ਇਨਵੇਟਰ ਤੇ।
ਫੇਰ ਫੇਰ ਇਨਵੇਟਰ ਦਾ ਕੀ ਫਾਇਦਾ, ਫਿਰ ਆਪਾਂ ਜਨਰੇਟਰ ਹੀ ਲਿਆਵਾਂਗੇ।
ਕਿਉਂ ਜਨਰੇਟਰ ਦਾ ਕੀ ਪਤਾ ਇੰਨਾ ਖੜਕਾ ਕਰਦਾ ਉਹ।
ਹੂੰ।
ਜਨਰੇਟਰ ਵੀ ਹੈਗਾ ਫਿਰ ਕਿਹਦੇ ਹੈਗਾ
ਇਹ ਇਨਵੇਟਰ ਜਾਂ ਜਨਰੇਟਰ ਜਨਰੇਟਰ ਇਨਵੇਟਰ ਲਿਆਉਣਾ।
ਅਗਨ ਦਾ ਵਿੱਚ ਕਿਆ ਅਗਲੇ
ਫਿਰ ਵੀ ਜੀ ਐ ਵੀ ਚੱਲ ਐਂ ਦਾ ਪ੍ਰੈਸ ਦੀ ਐਮਰਜੈਂਸੀ ਦਾ ਹੀ ਲੋੜ ਪੈਂਦੀ ਆ।
ਨਾ। ਹਾਂ, ਨਾ ਬੇਟਾ, ਇਹ ਇਨਵੇਟਰ ਆਮ ਦਾ ਖੜਕਾ ਤਾਂ ਨਹੀਂ ਕਰ ਅਰੇ ਕਰ ਲੈ ਤਨਵੀਰ, ਸਹੀ ਗੱਲ ਹੈ।
ਹਾਂ ਹਾਏ, ਅੱਜ ਤਾਂ ਜੀਨ ਸਾਹਿਬ ਦਾ ਸੂਟ ਪੈ ਜੂਗਾ ਮੇਰੇ, ਹੋਰ ਮੈਨੂੰ ਕੋਈ ਚਾਹ ਨਹੀਂ।
ਮੈਨੂੰ ਤਾਂ ਆਪ ਵਧੀਆ ਲੱਗਦਾ, ਮੈਂ ਤਾਂ ਆਪ ਸਾਰੀਆਂ ਨਾ ਸੁੱਖ
ਅੱਜ ਅੱਜ ਉਹ ਸਾਰੇ ਪਲਾਨ ਬਦਲਣਗੇ ਤੁਰਤ ਕੱਪੜਿਆਂ ਦੇ।
ਨਹੀਂ, ਕੱਪੜਿਆਂ ਦੇ ਪਲਾਨ ਤਾਂ ਪਲਾਨ ਹੈ ਤੇ ਫਿਰ ਸਾਰਿਆਂ ਨੂੰ ਖੁਸ਼ੀ ਚੜੂਗੀ। ਹੈਪੀ ਤਾਂ ਖੁਸ਼ ਹੋਈ ਬੈਠੀ ਵੀ ਹਾਏ ਸੁੱਖ ਰਸ ਸਾਰੇ ਕੁਝ ਹੋਣਗੇ। ਦੇਖੀ ਗੁਰਪ੍ਰੀਤ, ਤੇ ਕੱਪੜੇ ਪੈ ਜਾਣਗੇ ਅੱਜ ਵਧੀਆ ਵਧੀਆ ਹੈ। ਮੈਂ ਤਾਂ ਟੈਨਸ਼ਨ ਸੀ ਕੱਪੜਿਆਂ ਦੀ।
ਮੈਂ ਤਾਂ
ਬਸ ਵਾਹਿਗੁਰੂ ਜੀ ਇੰਨਾ ਮੀਂਹ ਨਾ ਲੈ ਕੇ ਆਈ ਵੀ ਪ੍ਰੋਗਰਾਮ ਵੀ ਖਰਾਬ ਹੋ ਜਾਣਗੇ। ਹੁਣ ਤਾਂ
ਅੱਜ ਤੇ ਕੱਲ ਦਾ ਇਧਰ ਬੱਦਲ ਕਿੰਨਾ ਹੋ ਗਿਆ ਬਈ ਇਧਰਲੇ ਪਾਸੇ।
ਬਹੁਤ ਆਊਗਾ ਕਹਿੰਦੇ ਮੀਂਹ ਤਾਂ।
ਫਿਰ ਕੋਈ ਟੈਨਸ਼ਨ ਨਹੀਂ ਦੀਦੀ ਕੱਪੜਿਆਂ ਦੇ ਪ੍ਰੈਸਾਂ ਦੀ।
ਆ ਗਿਆ।
ਹਾਂ, ਭਾਵੇਂ ਮੀਂਹ ਨਾ
ਟੈਨਸ਼ਨ ਲੈਣੀ ਹੋਣੀ ਆਪਾਂ ਹੁਣ ਵੀ।
ਆ ਗਿਆ।
ਅਹ ਗੱਡੇ ਚ ਕੱਪੜੇ ਰੱਖੇ ਹੋਏ ਸਿੱਧੇ ਸਿੱਧੇ ਮਿੰਟ ਚ ਪਾ ਲੈਂਦੇ ਨੇ ਪੰਜ ਪੰਜ ਦੋ ਦੋ ਰੁਪਈਏ ਇੱਕ ਤੇ ਰਾਜਪੁਰੇ।
ਕਿਤੇ ਫਿਰ ਲਾਈਟ ਹੋ ਤਾਂ ਹੀ ਰਾਜਪੁਰੇ ਵੀ।
ਹੂੰ, ਰਾਜਪੁਰੇ ਥੋੜੋ ਕੋਈ ਵਾਲੀ ਨਾ ਕਰਦੇ ਨੇ।
ਬਸ ਠੀਕ ਹੈ, ਬਸ ਫਿਰ ਚਲੋ ਚੱਲੀਏ। ਨਹੀਂ ਉਹ
ਹਜੇ ਤਾਂ ਆਏ ਵੀ ਨਹੀਂ ਹੋਣੇ ਅਗਲੇ ਉੱਠ ਕੇ।
ਜੇ ਕੋਲਾ ਸੁੱਕਾ ਉਹ ਵੀ ਤਾਂ ਹੀ ਕਰਨਗੇ।
ਸੁੱਕਾ ਹੀ ਹੋਊਗਾ ਕੋਲਾ।
ਉਹ ਤਾਂ ਆਪਣਾ ਇੰਤਜ਼ਾਮ ਪੁੱਤ ਕਰਕੇ ਰੱਖ ਦੇ।
ਉਹ ਹੱਥ ਤਨਵੀਰ ਨੂੰ ਹੱਸਦੀਆਂ ਮਾਂ ਪੱਥਦੀਆਂ ਉੱਥੇ, ਮਾਂ ਪੱਥਰ ਨਾਲ ਇਹਨੂੰ ਗਰਮੀ ਹੁੰਦੀ ਤਾਂ ਸ਼ਾਮੇ।
ਉਹਦੇ ਪੱਖੇ ਚ ਉੱਠ ਜਾਂਦੀ ਹੈ ਮੈਂ ਹੁੰਦੀ ਨਹੀਂ।
ਹਾਂ,
ਨਾਲੇ ਤੂੰ ਖੜਾ ਨਹੀਂ ਰਹਿੰਦੀ ਸ਼ਾਮ ਤੱਕ।
ਠੀਕ ਹੈ, ਲੈ ਪੁੱਤ
ਰੱਬ ਦੇ ਰੰਗ ਦੇ ਲੱਗ ਦੇ
ਨਹੀਂ ਜਾਂਦਾ ਬਸ ਕਰ ਕਾਕੂ
ਪਰਮਾਤਮਾ ਆਪਣੇ ਫੈਸਲੇ ਨਹੀਂ ਚੱਲਦੇ।
ਆ ਦੇਗੀ ਲੋਟ ਹੈ ਉਹ ਉੱਥੇ ਕੋਈ ਨਹੀਂ।
ਨਾ ਲਵੇ ਤੁਸੀਂ ਇੰਨਾ ਟਾਈਮ।
ਨਾ, ਮੈਂ ਉਹ ਗੱਡੀ ਦਾ ਸਾਫ ਸਫਾਈ ਕਰਕੇ ਨਾ
ਤੂੰ ਭਾਈ ਹਰਮਨ
ਗੱਡੀ ਦੇ ਲਿਬੜਨੀ ਨਹੀਂ,
ਮੈਂ ਕਰਾ ਕੇ ਨਾ ਹੁਣ
ਕਹਿੰਦਾ ਮੈਂ ਕਰਾ ਕੇ ਨਾ,
ਗੱਡੀ ਦਾ ਲਿਬੜਨੀ ਉਹ ਨਹੀਂ ਹੈ।
ਮੈਂ ਦੱਸਿਆ ਹੋਇਆ। ਸਹੀ ਗੱਲ ਹੈ।
ਚਲ ਮੜਾ ਕਰ ਲਾਂਗੇ।
ਉਹ ਪਾਣੀ ਭੱਜੇ, ਪਾਣੀ ਮਾਰਦੇ ਤੇ।
ਹਾਂਜੀ, ਸਵੇਰੇ ਸਵੇਰੇ ਆ ਦੇਖੋ ਲੱਗ ਗੱਡੀ ਧੋਣ। ਪਹਿਲਾਂ ਹਨੇਰੀ ਮੀਂਹ ਇੰਨਾ ਆਇਆ, ਇਹਨਾਂ ਨੂੰ ਕਿਹਾ ਵੀ ਰੁਕ ਕੇ ਧੋ ਲਿਓ, ਹੱਤੇ ਨਹੀਂ ਹਨਾ। ਅਸੀਂ ਜਾਣਾ ਹੈਗਾ ਜੀ ਅੱਜ ਵਿਆਹ ਤੇ, ਤੇ ਲੱਗਿਆ ਪਿਆ ਹਰਮਨ, ਤਨਵੀਰ, ਹਰਮਨ ਦਾ ਡੈਡੀ, ਤਨਵੀਰ ਦਾ ਫੁੱਫੜ ਲੱਗੇ ਪਏ ਨੇ ਸਵੇਰੇ ਸਵੇਰੇ। ਹੈਂ, ਉਧਰ ਉਧਰ ਸਾਡਾ ਚਾਚਾ ਟੋਕਾ ਵੱਢਦਾ। ਉਹ ਦੇਖੋ ਸਵੇਰ ਵੇਲੇ ਦੇ ਕੰਮ ਨੇ ਇਹ ਸਾਰਿਆਂ ਦੇ ਆਪੋ ਆਪਣੇ। ਧੋਣੇ ਨੇ ਕੱਪੜੇ ਤਾਂ ਹੀ ਕਹਿੰਦੀ ਆ ਵਿਆਹ ਚੱਲੀ ਭਾਈ, ਸਵੇਰ ਵੇਲੇ ਦੇ ਕੰਮ ਨੇ ਇਹ ਸਾਰੇ ਦੇਖੋ।
ਲੱਗ ਗਏ ਸਭ ਆਪੋ ਆਪਣੇ ਕੰਮ। ਧਿਆਨ ਨਾਲ ਕਰੰਟ ਕਰੰਟ ਜਾਂ ਨਾ ਕਰ ਲੈ ਇਧਰੋਂ। ਓਏ ਤਾਰ ਉੱਪਰ ਇੱਕ ਤਨਵੀਰ ਤੇਰੇ। ਹਰਮਨ ਲੈ ਫੜੀ ਬਤਾ। ਇਹ ਤੈਨੂੰ ਕੀ ਹੋਰ ਲੱਗਦਾ?
ਤੁਸੀਂ ਚੱਕ ਕੇ ਨਹੀਂ ਲਿਆਏ ਦੀ ਰੇੜੀ ਪੇਟੀ ਵਾਲੇ ਸ਼ੈਂਪੂ? ਸ਼ੈਂਪੂ ਚੱਕ ਕੇ ਨਹੀਂ ਲਿਆਏ ਦੀ ਪੇਟੀ ਵਾਲਿਓ? ਹੈ, ਕੱਢੋ ਫਿਰ।
ਅਜੇ ਠੰਡ ਜੀ ਲੱਗਦੀ ਆ
ਕਿਹਨੂੰ ਲੈ ਠੰਡ ਨੂੰ ਕੀ ਹੋਇਆ?
ਮੈਨੂੰ।
ਲੋ ਮਾਰਾਂ।
ਹੁਣ ਤੂੰ ਨਾ ਮਾਰੇਂਗੇ ਫਿਰ।
ਓਏ ਆ ਨਹੀਂ, ਸ਼ੈਂਪੂ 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 ਮਾਰੀਏ ਸ਼ੈਂਪੂ। ਠੰਡ ਵੀ ਲੱਗਣ ਲੱਗੀ।
ਹੋਰ
ਲੈ
ਕੋਈ ਸ਼ੈਂਪੂ ਨਹੀਂ ਖਤਮ ਹੋਇਆ ਹੈ ਨਾ ਵੇ?
ਮੰਮੀ ਸ਼ੈਂਪੂ ਵੀ ਤਾਂ ਰੱਖ ਦਿਆ।
ਮੰਮੀ ਤਾਂ ਪੁੱਤ ਵਿਹੜੇ ਚ ਉੱਧਰ।
ਸ਼ੈਂਪੂ ਵੀ ਤਾਂ ਰੱਖ ਦਿਆ। ਮੈਂ ਤਾਂ ਉਧਰ ਰੱਖਾ ਦਾ।
ਲੈ ਚਲੋ ਜੀ, ਹੁਣ ਕਰਦੇ ਆ ਕੱਪੜਿਆਂ ਨੂੰ ਪ੍ਰੈਸ। ਅਸੀਂ ਜਾਣਾ ਹੈਗਾ ਵਿਆਹ ਹਨਾ, ਟਾਈਮ ਹੋ ਗਿਆ ਅੱਠ ਵੱਜ ਗਏ। ਪਹਿਲਾਂ ਲਾਈਟ ਭੱਜ ਗਈ ਸੀ, ਹੁਣ ਦੁਬਾਰੇ ਆ ਗਈ ਹੈ। ਹੁਣ ਫਟਾਫਟ ਲਾਹਾ ਲੈ ਲਈਏ ਲਾਈਟ ਦਾ। ਚਲੋ ਜੀ, ਹੁਣ ਕਰ ਲਈ ਆਪਾਂ ਪ੍ਰੈਸ। ਅਗਰ ਮੈਂ ਤੂੰ ਵੀ ਕਰ ਲੈ, ਹੁਣ ਲੱਗਦੇ ਹੱਥ ਹੈ ਪ੍ਰੈਸ ਦਾ ਮਹਾ ਤੂੰ ਵੀ ਨਿਬੇੜ ਲੈ, ਲਾਈਟ ਦਾ ਕੀ ਪਤਾ ਹੁੰਦਾ ਹੈ। ਨੀਚੇ ਬਹਿ ਕੇ ਕਰਦੇ ਪ੍ਰੈਸ, ਨੀਚੇ ਬਹਿ ਕੇ ਵਧੀਆ ਹੋ ਜਾਂਦੀ ਹੈ ਹਨਾ। ਤੇ ਆਪਣਾ ਸੂਟ ਵੀ ਚੱਕਤੇ ਹੈ ਚੱਕਤੇ ਹੈ। ਬਸ ਕਰ ਜੋ, ਇੱਕ ਘੰਟਾ ਹੋ ਗਿਆ ਤੁਹਾਨੂੰ ਲੱਗਿਆ ਨੂੰ।
ਕਹਿੰਦਾ ਛੇਤੀ ਕਰ, ਕਹਿੰਦਾ ਰਿਫਾਈਂਡ ਪੈਂਟ ਲੈਤੀ ਆ, ਕਹਿੰਦਾ ਕਹਿੰਦਾ ਰਾਜਪੁਰੇ ਗੱਡੀ ਆਉਣੀ ਆ, ਕਹਿੰਦਾ ਅਸੀਂ ਵਿਹਲੇ ਨਹੀਂ ਹੈਗੇ।
ਅੱਛਾ
ਰਾਜਪੁਰੇ
ਸਹੀ ਗੱਲ ਹੈ, ਤਨਵੀਰਾ ਕੰਮ ਵਧੀਆ ਹੈ, ਜਦੋਂ ਫ੍ਰੀ ਟਾਈਮ ਹੋਵੇ ਪੜ੍ਹਾਈ ਤੋਂ ਬਾਅਦ ਚ।
ਤੇ ਮਾਰ ਦੇ
ਤਰਵੀਰ ਤਾਂ ਡੱਗ ਵਾਲੇ ਨਾਲ ਲੱਗੂਗਾ। ਕਹਿੰਦਾ ਕਹਿੰਦਾ ਮੈਂ ਕਾਲੀ ਉਹਨਾਂ ਤੋਂ ਵੀ ਕਾਲੀ ਜ਼ਿਆਦਾ ਕਰਿਆ ਕਰੂੰਗਾ।
ਸਹੀ ਗੱਲ ਆ, ਫਿਰ ਵਧੀਆ ਕੰਮ ਤਾਂ ਕੰਮ ਹੀ ਆ।
ਕਾਲੀਓ ਵਾਲੀ ਕਰਦਾ।
ਪੰਜ ਮਿੰਟ ਬਾਅਦ ਦਸ ਗੱਡੀਆਂ।
ਪੰਜ ਮਿੰਟ ਚ ਦਸ ਗੱਡੀਆਂ ਧੋਇਆ ਕੰਮ। ਕੰਮ ਤਾਂ ਕੰਮ ਹੀ ਹੁੰਦਾ, ਕਰਨਾ ਚਾਹੀਦਾ। ਜਿਹੜਾ ਕੰਮ ਆਪਾਂ ਰੀਝ ਨਾਲ ਕਰਾਂਗੇ ਕੰਮ ਹੁੰਦਾ ਵਧੀਆ, ਬਰਕਤ ਵੀ ਹੁੰਦੀ ਆ ਉਹ ਕੰਮ ਦੇ ਵਿੱਚ।
ਕੰਮ ਵੀ ਸੌਖਾ ਕਰਦਾ, ਨਾਲੇ ਸਰਫ ਮਾਰਨ ਵਾਲੇ ਕਹਿੰਦਾ ਕਹਿੰਦਾ ਲੈ ਮਾਰਿਆ ਹੋਇਆ ਕਹਿੰਦਾ।
ਇੱਕ ਮਿੰਟ ਆਏ ਸੀ, ਇੱਕ ਪਰਸ ਪਿਆ ਹਰਮਨ ਦੇ ਚੱਕ ਕੇ ਕੱਢ ਕੇ ਗੱਡੀ ਚ ਪਿਆ ਇੱਧਰ, ਇੱਧਰ ਮੂਹਰੇ ਅੱਗੇ ਪਿਆ, ਅੱਗੇ ਆ ਭਰਾਵਾ, ਪਿੱਛੇ ਤਾਂ ਹੈ ਹੀ ਨਹੀਂ
ਇੱਕ ਮਿੰਟ ਪੁੱਤ, ਇੱਕ ਮਿੰਟ, ਮੈਨੂੰ ਆਹਾ
ਪਰਸ ਇੱਕ। ਹਾਂ ਇਹੀ ਹੈ ਲੈ,
ਡੈਡੀ ਯਾਰ ਲੋਟ ਨਹੀਂ ਹੋਈ ਯਾਰ ਗੱਲ। ਆ ਦੇਖੀ ਯਾਰ ਰੇਤਾ ਕਿਵੇਂ ਆਈ ਜਾਂਦਾ।
ਦੇਖੀ
ਆ ਦੇ ਨੀਚੇ ਮਾਰ, ਆ ਦੇਖੀ ਆ।
ਇਹ ਤਾਂ ਸਾਰਾ ਕੁਝ ਪਿਆਉਣਗੇ।
ਸਾਰੇ ਘੁਮਾ ਦੇ ਇੱਕ ਵਾਰੀ, ਚੱਲ ਚੱਲ ਫਿਰ ਮਾਰ ਉੱਤੋਂ ਦੀ ਘੁਮਾ ਦੇ।
ਉਹ ਦੇਖੋ ਜੀ, ਉਹ ਮੇਰੇ ਬਾਪੂ ਦਾ ਝੰਡਾ, ਕਾਮਰੇਡੀ ਝੰਡਾ, ਦਾਤਾ ਦਾਤੀ ਥੋੜਾ।
ਮੈਂ ਤੋਰੀ ਬਹਿ ਕੇ ਨੌ ਪਾਸ ਲਾਉਣੀ ਆ।
ਓਏ
ਆਈ
ਥੋੜੇ ਜਿਹੇ
ਮਿੱਟੀ ਤਾਂ ਫੇਰ ਲੱਗ ਰਹੀ ਆ।
ਕਿੱਥੇ?
ਉਹ ਟਾਇਰਾਂ ਨੂੰ।
ਕਾਹਨੂੰ ਫਿਰ
ਫੇਰ ਲੱਗੀ।
ਉਹ ਤਾਂ ਲੱਗੂਗੀ ਆ।
ਟਾਇਰਾਂ ਨੂੰ ਤਾਂ ਮਿੱਟੀ ਲੱਗੇਗੀ ਉਹ।
ਹੁਣ ਵੀ ਘੋਰ ਕੇ ਹਟਾਏ ਨੇ, ਮੈਂ ਹਟ ਦਿਓ ਕਿ ਨਹੀਂ?
ਉਹ ਮੈਂ ਨਿਕਲ ਗਿਆ
ਬਸ
ਟਾਇਰਾਂ ਨੂੰ।
ਅੱਛਾ, ਟਾਇਰਾਂ ਨੂੰ।
ਸੰਭਾਲ ਵੀ ਨਹੀਂ ਚੀਜ਼ ਦੀ ਵਧੀਆ ਹੁੰਦੀ।
ਨਾ, ਮੈਂ ਕਿਹਾ ਕਿਤੇ ਉਹ ਮਗਰਾਟ।
ਸੁਣ ਤਾਂ ਸਾਰਾ ਗਿਆ ਸੀ ਵੀ ਟਾਇਰਾਂ ਨੂੰ ਉਹ ਕਿਹਾ, ਹੁਣ ਮਗਰਾਟ ਤੇ ਆ ਗਿਆ ਦੇਖ ਲੈ। ਤਨਵੀਰ ਕਹਿੰਦਾ ਇੱਕ ਹੱਥ ਤੇ ਮੈਂ ਲਾਉਂਗਾ ਮਹਿੰਦੀ। ਆਹ ਮਹਿੰਦੀ ਨਹੀਂ ਸੱਚ ਨਾ ਤਨਵੀਰ ਖੜ ਜਾ ਇੱਕ ਮਿੰਟ ਰੁਕ।
ਲੋਕ ਬਣਾ ਰਹੀ ਹੈ।
ਨਿਚੋੜੋ ਪਹਿਲਾਂ ਚੰਗੀ ਤਰ੍ਹਾਂ ਹੱਥ ਹੋ। ਟੱਬ ਚ ਬਾਕੀ ਚੱਲ ਨਹੀਂ, ਨਾ ਨਾ ਨਾ, ਤੂੰ ਕਾਹਨੂੰ ਗੰਦਾ ਕਰਨਾ।
ਲਾਏਂਗਾ ਸਹੀ ਹੈ ਨਾ, ਖਰਾਬ ਤਾਂ ਨਹੀਂ ਕਰਦਾ? ਲੈ ਫੜ
ਅੱਛਾ ਵੈਸੇ ਬਈ ਮੇਰਾ ਕੁਛ ਨਹੀਂ ਪਤਾ।
ਲੈ ਨਾ ਤਾਂ ਜ਼ਰੂਰ ਜਾਣਾ ਕੱਢੀ ਨਾ ਹੁੰਦਾ, ਲੈ ਫੜਾ ਦੇ।
ਪਿਛਲਾ ਲੱਗੇ।
ਅਰੇ ਚਿੜੀ ਬੈਠੀ ਹੈ ਤੇ ਗਈ।
ਹੋ ਭਾਈ ਅੱਠ ਵੱਜ ਗਏ, ਨਾ ਨੂੰ ਲੋ ਥੋੜੀ ਤਾਂ ਗੱਡੀ ਨਹੀਂ ਸੰਗਾਰੀ ਜਾਂਦੀ, ਦੋ ਘੰਟੇ ਹੋ ਗਏ।
ਅੱਠ ਹੀ ਵਜੇ ਨੇ।
ਮੀਂਹ ਆ ਗਿਆ, ਸਾਢੇ ਅੱਠ ਹੋ ਗਏ, ਮੀਂਹ ਆ ਗਿਆ ਉਦੋਂ ਵੀ ਖਰਾਬ ਹੀ ਹੋਣਾ ਇਹਨੇ।
ਆਹ ਦੇਖੋ।
ਆਊਗਾ ਮੀਂਹ, ਨਹੀਂ ਮੌਸਮੀ ਮੀਂਹ ਵਾਲਾ ਹੋਇਆ ਪਿਆ ਭਰਾਵਾ। ਕਿਹੜਾ ਬੇੜਾ ਲੱਗਿਆ ਹੋਇਆ ਪਿਆ ਇਹਨਾਂ ਨੂੰ ਗੱਡੀ ਧੋਣ ਦਾ।